मिस्टर आदित्य से मिले हैं और उनको हमने एक मांग पत्र दिया है कि जो शहर में काफ़ी कुछ हो रहा है, अप्रवासी जो लोग आ गए हैं, उन्होंने घर घर में डेरा डाला है, बाज़ार में डेरा डाला है, उसके लिए हमारी बहन बेटियां भी सुरक्षित नहीं है और हमें डर लगता है क्योंकि हम बॉर्डर के साइड पे रहते हैं, तो बॉर्डर एरियाज़ में ऐसे लोगों से हमें बहुत खतरा है क्योंकि इनकी वेरिफिकेशन नहीं हो रही। इन्होंने फेक जो है नकली पासपोर्ट बनाए हुए हैं, आधार कार्ड बनाए हुए हैं, वोटर कार्ड है और उसमें हमें कोई पता नहीं ऑथेंटिक है कि नहीं, कि इनकी असलियत क्या है, ये लोग क्या काम करते हैं, कहाँ से इनके पास इतना पैसा आता है और क्यों इनके ऊपर सरकारें कार्रवाई नहीं करती। पर हमें आज लगा है S S P साहब से मिलके कि हमारी सुनवाई होएगी, हमारी बच्चियां और हमारे बच्चे जो बाहर निकलते हैं सुबह शाम, उनको इन चीज़ से बचाया जाएगा। हमने S S P साहब को आश्वासन दिया है, एश्योरेंस दिया है कि आगे से कहीं भी उनको हमारी ज़रूरत है, हम उनके साथ कोऑपरेट करेंगे। धन्यवाद।
ਅੱਜ ਅਸੀਂ ਸ- ਜਿਹੜਾ ਮਹਿਲਾ ਵਿੰਗ ਹੈ ਸਾਡਾ, ਸਨਾਤਨ ਕ੍ਰਾਂਤੀ ਦਲ ਦਾ ਮਹਿਲਾ ਵਿੰਗ ਜਿਹੜਾ ਹੈ, ਉਹ ਆਂਟੀ ਸਾਡੇ ਨੀਲਮ ਆਂਟੀ ਨੇ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ S S P gurdaspur ਜੀ ਨੂੰ ਮਿਲੇ ਨੇ ਔਰ ਅੱਜ ਬਿਲੀਵ ਕਰੋ, ਉਹਨਾਂ ਨਾਲ ਮਿਲ ਕੇ ਬੜਾ ਅੱਛਾ ਲੱਗਿਆ ਲੱਗਿਆ ਕਿ ਭਈ ਹੁਣ ਵਾਕਈ ਸੀਰੀਅਸਲੀ ਕੰਮ ਹੋਏਗਾ, ਕਿਉਂਕਿ ਉਹਨਾਂ ਨੇ ਇਮੀਡੀਏਟਲੀ ਜਿਹੜਾ ਵਾ ਆਪਣੀ ਇੰਸਟਰਕਸ਼ਨ ਦੇ ਦਿੱਤੀਆਂ ਨੇ ਕਿ ਐਸ ਡੀਸੀ ਸਾਹਿਬ ਨਾਲ ਕੰਟੈਕਟ ਕਰਕੇ ਔਰ ਇਹਦੇ ਸੰਬੰਧ ਦੇ ਵਿੱਚ ਠੋਸ ਕਾਰਵਾਈ ਕਰਨਗੇ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਵੀ ਕੋਈ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਹਨਾਂ ਨੇ ਉਹ ਵੀ ਕਿਹਾ ਵਾ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਕੋਈ ਨਸ਼ਾ ਸਪਲਾਈ ਕਰਦਾ ਹੈ ਜਾਂ ਨਸ਼ਾ ਕਰਦਾ ਹੈ, ਉਹਨਾਂ ਨੂੰ ਇੱਕ ਜਿਹੜੇ ਕਰਦੇ ਨੇ ਉਹਨਾਂ ਨੂੰ ਤੇ ਨਸ਼ਾ ਛੁਡਾਊ ਕੇਂਦਰ ਵਿੱਚ ਅ, ਜੋ ਹੈ ਕਰਵਾਇਆ ਜਾਏਗਾ, ਦਾਖਲ ਕਰਵਾਇਆ ਜਾਏਗਾ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਜੇ ਕਿਸੇ ਵੀ ਸ਼ਹਿਰ ਵਾਸੀ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪੜੋਸ ਵਿੱਚ ਜਾਂ ਉਹਨਾਂ ਨੂੰ ਕੋਈ ਵੀ ਆਸ-ਪਾਸ ਦੇ ਖੇਤਰ ਦੇ ਵਿੱਚ ਕੋਈ ਨਸ਼ਾ ਵੇਚਦਾ ਦਿਖਾਈ ਦਿੰਦਾ ਹੈ ਜਾਂ ਉਹਨਾਂ ਨੂੰ ਪਤਾ ਲੱਗਦਾ ਹੈ, ਔਰ ਉਹ ਕੰਟਰੋਲ ਰੂਮ ਤੇ ਵੀ ਦੱਸ ਸਕਦੇ ਨੇ ਔਰ ਬਿਲੀਵ ਕਰੋ, ਤੁਹਾਡੀ ਪਹਿਚਾਣ ਬਿਲਕੁਲ ਵੀ ਕਿਤੇ ਨਹੀਂ ਦੱਸੀ ਜਾਏਗੀ। ਅੱਜ ਐਸਐਸਪੀ ਸਾਹਿਬ ਨੇ ਵੀ ਇਹੀ ਕਿਹਾ ਕਿ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦੇਗਾ, ਉਹਨਾਂ ਦੀ ਪਹਿਚਾਣ ਜਿਹੜੀ ਹੈ ਉਹ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜਾਏਗੀ। ਤਾਂ ਸੋ ਅੱਜ ਇੱਕ ਹੋਪ ਲੱਗੀ ਹੈ ਕਿ ਜਿਹੜੇ ਅਪਰਵਾਸੀ ਲੋਕ ਨੇ ਜੋ ਸਾਡੇ gurdaspur ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਆ ਰਹੇ ਨੇ ਔਰ ਉਹਨਾਂ ਦੇ ਕਰਕੇ ਹਥਿਆਰ ਵੀ ਇੱਥੇ ਬਹੁਤ ਜ਼ਿਆਦਾ ਆ ਰਹੇ ਨੇ ਇਲੀਗਲ ਔਰ ਨਸ਼ਾ ਬਹੁਤ ਵੱਡੇ ਸਤਰ ਤੇ ਜਿਹੜਾ ਸਪਲਾਈ ਹੋ ਰਿਹਾ, ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਦੀ ਸ਼ਨਾਖਤ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਅਪਰਾਧਿਕ ਲੋਕ ਨੇ ਉਹ ਇੱਥੇ ਅ, ਝੂਠੇ ਆਧਾਰ ਕਾਰਡ ਬਣਾ ਕੇ ਰਹਿ ਰਹੇ ਨੇ। ਜਲਦੀ ਇਹਦੇ ਤੇ ਉੱਪਰ ਬਹੁਤ ਤਗੜੀ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਐਸਐਸਪੀ ਸਾਹਿਬ ਨੇ, ਜਿਸ ਦੇ ਲਈ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।